ਲਗੀ ਤਰਪਾਤਸ਼ਾ ਅੱਜ ਦੇ ਦਿਨ ਆਪ ਜੀ ਦੇ ਜਿਗਰ ਦੇ ਟੁਕੜੇ ਸਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਸਹਿਬਜ਼ਾਦਾ ਬਾਬਾ ਫਤੇ ਸਿੰਘ ਜੀ ਪੂਜਨੀਕ ਮਾਤਾ ਮਾਤ ਗੁਜਰ ਕੌਰ ਜੀ ਸਰਾਂਧੀ ਧਰਤੀ ਤੇ ਪਹੁੰਚੇ ਠੰਡੇ ਬੁਰਜ ਵਿੱਚ ਬੈਠ ਕੇ ਤਸ਼ੱਦਦ ਝੱਲੇ ਗਰੀਬ ਨਿਵਾਜ਼ ਪਾਤਸ਼ਾ ਸਹਿਬਜ਼ਾਦਿਆਂ ਤੇ ਮਾਤਾ ਜੀ ਦੀ ਸਰੰਦ ਆਮਦ ਦੇ ਦਿਨ ਨੂੰ ਹਰ ਦੇ ਚ ਵਸਾ ਕੇ ਗੁਰਸਿੱਖ ਹਾਜ਼ਰੀਆਂ ਪਰੇ ਪਾਤਸ਼ਾਹ ਜੀਓ ਕਦਮ ਕਦਮ ਲੇਖੇ ਲਾਉਣਾ ਨਾਮ ਦੀ ਦਾਤ ਗੁਰਸਿੱਖੀ ਜੀਵਨ ਬਖਸ਼ਣਾ ਨਿਤਨੇਮ ਬਖਸ਼ਣਾ ਖੰਡੇ ਦੀ ਪਾਹੁਲ ਬਖਸ਼ਣੀ ਮਹਾਰਾਜ ਆਪਣੇ ਪੰਥ ਦੀ ਬੌੜੀ ਕਰਨੀ ਏਕਤਾ ਇਤਫਾਕ ਬਖਸ਼ਣਾ ਚੜ੍ਹਦੀ ਕਲਾ ਬਖਸ਼ਣੀ ਮਹਾਰਾਜ ਜੀ ਬਾਣੀ ਬਾਣੇ ਦੀ ਦਾਤ ਬਖਸ਼ਣੀ ਆਪਣੇ ਸਿੱਖਾਂ ਨੂੰ ਆਪਣੇ ਚਰਨਾਂ ਦੀ ਪ੍ਰੀਤ ਬਖਸ਼ਣੀ ਪਾਤਸ਼ਾਹ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਧੰਨ ਧੰਨ ਮਾਤ ਗੁਜਰ ਕੌਰ ਜੀ ਦੇ ਮਹਾਨ ਸ਼ਹੀਦੀ ਸਥਾਨਾਂ ਤੇ ਅਮਰਤ ਵੇਲੇ ਦੇ ਦੀਵਾਨ ਸਜੇ ਆਸਾ ਜੀ ਕੀ ਵਾਰ ਦੇ ਕੀਰਤਨ ਉਪਰੰਤ ਕਦਮ ਦਰ ਕਦਮ ਸਫਰ-ਏ-ਸ਼ਹਾਦਤ ਦੀ ਕਥਾ ਵਿਚਾਰ ਹੋਈ ਹੋਈਓ ਭੁੱਲਾਂ ਬਖਸ਼ਣੀਆਂ ਮਹਾਰਾਜ ਅੱਗੇ ਵਾਸਤੇ ਸ਼ਰਧਾ ਪਿਆਰ ਇਕਾਗਰਤਾ ਬਖਸ਼ਣੀ ਸਤਿਗੁਰੂ ਜੀ ਪੜਿਆ ਸੁਣਿਆ ਸਾਡੇ ਹਿਰਦੇ ਚ ਵਸਾਉਣਾ ਦਾਤਾਰ ਜੀ ਆਉਣ ਵਾਲੇ ਸਮਾਗਮ ਆਪ ਸਿਰ ਤੇ ਹੱਥ ਰੱਖ ਕੇ ਵਿਵੇਕ ਬੁੱਧੀ ਬਖਸ਼ ਕੇ ਸੇਵਾ ਲੈਣੀ ਪਾਤਸ਼ਾਹ ਕਿਰਪਾ ਕਰਨੀ ਦਾਤਾ ਜੀਓ ਸਭ ਸੰਗਤ ਨੂੰ ਸਹਿਜ ਪਿਆਰ ਆਤਮਕ ਆਨੰਦ ਬਖਸ਼ਣਾ ਮਹਾਰਾਜ ਜੀ ਦਇਆ ਕਰੋ ਦਾਤਾਰ ਜੀਓ ਬਖਸ਼ੀਆਂ ਦਾਤਾਂ ਵਿੱਚੋਂ ਪਵਿੱਤਰ ਕੜਾ ਪ੍ਰਸ਼ਾਦ ਜੀ ਕੀ ਦੇਗਦਰ ਹਾਜ਼ਰ ਹੈ ਦਰ ਪ੍ਰਵਾਨ ਹੋਵੇ ਪ੍ਰਵਾਨਤ ਪ੍ਰਸ਼ਾਦ ਸੰਗਤ ਵਿੱਚ ਵਰਤੇ ਰਹਿਮਤ ਕਰੋ ਖੁਕਮ ਬਖਸ਼ੋ ਅਸੀਸਾਂ ਦਿਓ ਸੁਖ ਹੋਵੇ ਨਾਮ ਚੇਤਿ ਆਵੇ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਅਗਿਆ ਭਈ ਆਕਾਲ ਕੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮੰਨਿਓ ਜੋ ਪ੍ਰਭ ਕੋ ਮਿਲ ਬੋਚੈ ਰਾਜ ਕਰੇਗਾ ਖਾਲਸਾ ਖੁਆਰ ਹੋਏ ਸਭ ਮਿਲਾਂਗੇ ਖੁਆਰ ਹੋਏ ਸਭ ਮਿਲਾਂਗੇ ਬੋਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ